ਪੂਰੀ ਦੁਨੀਆ ਵਿੱਚ ਵਸਣ ਵਾਲੇ ਸਮੂਹ ਪੰਜਾਬੀਆਂ ਦਾ ਇੱਕ ਵਾਰ ਫੇਰ ਤੋਂ ਤੁਹਾਡੇ ਆਪਣੇ ਚੈਨਲ Punjab journey ਦੇ ਉੱਤੇ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਯੁੱਧ ਦੇ ਮਾੜੇ ਪ੍ਰਭਾਵਾਂ ਬਾਰੇ ਵਿੱਚ। ਇਹ ਗੱਲ ਕਰਨੀ ਇੰਨੀ ਜ਼ਰੂਰੀ ਕਿਉਂ ਆ? ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਪੂਰੀ ਦੁਨੀਆ ਦੇ ਵਿੱਚ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਜੰਗ ਯੁੱਧ ਦੇ ਹਾਲਾਤ ਬਣੇ ਹੋਏ ਹਨ, ਜਾਂ ਕੁਝ ਦੇਸ਼ਾਂ ਦੇ ਵਿੱਚ ਪਹਿਲਾਂ ਤੋਂ ਹੀ ਯੁੱਧ ਚੱਲ ਰਿਹਾ ਹੈ। ਸੋ ਇਹ ਜਿਹੜੇ ਜੰਗ ਯੁੱਧ ਨੇ, ਇਹ ਮਨੁੱਖਤਾ ਦੇ ਲਈ ਬੜੇ ਹੀ ਘਾਤਕ ਸਾਬਤ ਹੋ ਸਕਦੇ ਹਨ ਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਘਾਤਕ ਸਾਬਤ ਹੁੰਦੇ ਆਏ ਹਨ। ਸਭ ਤੋਂ ਮਾੜਾ ਜਿਹੜਾ ਪ੍ਰਭਾਵ ਯੁੱਧ ਦਾ ਪੈਂਦਾ ਹੈ, ਉਹ ਹੈਗਾ ਏ ਮਾਨਵੀ ਸੰਕਟ। ਆਪਾਂ ਸਾਰੇ ਦੇਖਦੇ ਹਾਂ ਕਿ ਯੁੱਧ ਦੇ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਤਰਾਸਦੀ ਆਉਂਦੀ ਹੈ, ਉਹ ਹੈਗੀ ਆ ਮਨੁੱਖੀ ਜਾਨਾਂ ਦੀ। ਯੁੱਧ ਲੜਨ ਵਾਲੇ ਫੌਜੀ ਭਾਵੇਂ ਕਿ ਉਹ ਕਿਸੇ ਵੀ ਦੇਸ਼ ਦੇ ਹੋਣ, ਵੱਡੀ ਮਾਤਰਾ ਦੇ ਵਿੱਚ ਉਹਨਾਂ ਦੀਆਂ ਜਾਨਾਂ ਜਾਂਦੀਆਂ ਹਨ ਜਾਂ ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ, ਫੱਟੜ ਹੁੰਦੇ ਹਨ। ਸੋ ਇਹ ਇੰਜਰੀਆਂ, ਸੱਟਾਂ ਜਿਹੜੀਆਂ ਨੇ, ਬੜੀਆਂ ਗੰਭੀਰ ਹੋ ਸਕਦੀਆਂ ਹਨ, ਜਿਹੜੀਆਂ ਕਿ ਉਹਨਾਂ ਨੂੰ ਪੂਰੇ ਜੀਵਨ ਨੂੰ ਉਹਨਾਂ ਦੇ ਨੂੰ ਇੱਕ ਤਰਾਸਦੀ ਬਣਾ ਦਿੰਦੀਆਂ। ਤੇ ਬਹੁਤ ਸਾਰੀਆਂ ਸਿਵਲੀਅਨ ਜਿਹੜੀਆਂ ਮੌਤਾਂ ਵੀ ਯੁੱਧ ਦੇ ਦਿਨਾਂ ਦੇ ਦੌਰਾਨ ਦੇਖੀਆਂ ਜਾ ਸਕਦੀਆਂ। ਸੋ ਸਭ ਤੋਂ ਵੱਡਾ ਘਾਟਾ ਜਿਹੜਾ ਸਾਨੂੰ ਮਨੁੱਖੀ ਜਾਨਾਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਸ ਤੋਂ ਬਿਨਾਂ ਜਦੋਂ ਵੀ ਕੋਈ ਯੁੱਧ ਦੇ ਹਾਲਾਤ ਬਣਦੇ ਹਨ ਤਾਂ ਆਪਾਂ ਕੀ ਦੇਖਦੇ ਹਾਂ ਕਿ ਇੱਕ ਰਿਫਿਊਜੀ ਕ੍ਰਾਈਸਿਸ ਜਿਹੜਾ ਲੋਕਾਂ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਲੋਕਾਂ ਨੂੰ ਧੱਕੇ ਦੇ ਨਾਲ ਜਾਂ ਯੁੱਧ ਦੇ ਹਾਲਾਤ ਦੇਖਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਆਪਣਾ ਇਲਾਕਾ ਜਿਹੜਾ ਹੈ ਛੱਡ ਕੇ ਜਾਣਾ ਪੈਂਦਾ ਹੈ। ਤੋ ਅਜਿਹਾ ਹੋਣ ਦੀ ਹਾਲਤ ਦੇ ਵਿੱਚ ਕੀ ਹੁੰਦਾ ਹੈ ਕਿ ਲੋਕੀ ਜਦੋਂ ਆਪਣੇ ਘਰਾਂ ਤੋਂ ਦੂਰ ਜਾਂਦੇ ਹਨ, ਆਪਣੇ ਖੇਤਰ ਤੋਂ ਦੂਰ ਜਾਂਦੇ ਹਨ, ਤਾਂ ਉਹਨਾਂ ਨੂੰ ਰਹਿਣ ਦੇ ਸਮੱਸਿਆਵਾਂ ਆਉਂਦੀਆਂ ਹਨ, ਬੱਚਿਆਂ ਨੂੰ ਸਕੂਲ ਦੀਆਂ ਸਮੱਸਿਆਵਾਂ ਆਉਂਦੀਆਂ ਹਨ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਨੇ, ਕਿਉਂਕਿ ਜਿੱਥੇ ਆਪਾਂ ਰਹਿ ਰਹੇ ਹੁੰਦੇ ਹਾਂ ਉੱਥੇ ਸਾਡਾ ਇੱਕ ਸਿਸਟਮ ਜਿਹੜਾ ਬਣਿਆ ਹੁੰਦਾ ਹੈ ਉਹ ਪੂਰੀ ਤਰ੍ਹਾਂ ਡਿਸਰਪਟ ਹੋ ਜਾਂਦਾ ਹੈ।
ਤੋ ਜਿਹੜੀ ਖਾਣੇ ਦੀ ਕਮੀ ਆਮ ਤੌਰ 'ਤੇ ਯੁੱਧ ਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸੋ ਸਾਰੀਆਂ ਸਪਲਾਈ ਚੇਨਸ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਜਾਂਦੀਆਂ ਹਨ, ਇਲਾਕੇ ਦੇ ਵਿੱਚ ਭੁੱਖਮਰੀ ਫੈਲ ਜਾਂਦੀ ਹੈ। ਅਤੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਤਾਂ ਜਿਹੜੀ ਇਹ ਚੀਜ਼ ਹੈਗੀ ਫੂਡ ਸਪਲਾਈ ਦੀ ਜਿਹੜੀ ਹੈਗੀ ਆ, ਯੁੱਧ ਭਾਵੇਂ ਕਿਸੇ ਵੀ ਖੇਤਰ ਵਿੱਚ ਹੋਵੇ, ਕਿਸੇ ਵੀ ਏਰੀਏ ਦੇ ਵਿੱਚ ਹੋਵੇ, ਉਹਦਾ ਪ੍ਰਭਾਵ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾ ਸਕਦਾ ਹੈ। ਸੋ ਬੱਚੇ ਜਿਹੜੇ ਯੁੱਧ ਵਾਲੇ ਖੇਤਰਾਂ ਦੇ ਵਿੱਚ ਬੱਚੇ ਹਨ, ਉਹ ਕੁਪੋਸ਼ਣ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਤੋਂ ਵੱਡੀ ਜਿਹੜੀ ਤਰਾਸਦੀ ਜਿਹੜੀ ਆਪਾਂ ਉਹਨਾਂ ਖੇਤਰਾਂ ਦੇ ਵਿੱਚ ਦੇਖਦੇ ਹਾਂ, ਉਹ ਹੈਗੀ ਆ ਇਨਫਰਾਸਟਰਕਚਰ ਅਤੇ ਅਰਥਚਾਰੇ ਦੀ ਬਰਬਾਦੀ। ਜਦੋਂ ਵੀ ਕੋਈ ਯੁੱਧ ਹੁੰਦਾ ਹੈ, ਅੱਜ ਦੇ ਜਿਹੜੇ ਯੁੱਧ ਹਨ ਉਹਨਾਂ ਵਿੱਚ ਬੜੇ ਹੀ ਵਿਨਾਸ਼ਕਾਰੀ ਜਿਹੜੇ ਹਥਿਆਰ ਨੇ ਉਹਨਾਂ ਦੀ ਵਰਤੋਂ ਹੁੰਦੀ ਹੈ, ਜਿਹੜੇ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ, ਸੜਕਾਂ ਨੂੰ, ਪੁਲਾਂ ਨੂੰ ਅਤੇ ਹੋਰ ਜਿਹੜੀਆਂ ਪਬਲਿਕ ਸਰਵਿਸਿਜ਼ ਦੀਆਂ ਜਿਹੜੀਆਂ ਇਮਾਰਤਾਂ ਹਨ ਉਹਨਾਂ ਨੂੰ ਤਹਿਸ ਨਹਿਸ ਕਰ ਦਿੰਦੇ ਹਨ। ਸੋ ਜਿਨ੍ਹਾਂ ਨੂੰ ਬਣਾਉਣ ਦੇ ਵਿੱਚ ਦਹਾਕੇ ਲੱਗ ਜ ਲੱਗ ਚੁੱਕੇ ਹੁੰਦੇ ਹਨ। ਸੋ ਇਸ ਤਰ੍ਹਾਂ ਦਾ ਜਿਹੜਾ ਇਨਫਰਾਸਟਰਕਚਰ ਆ ਉਹ ਪਲਾਂ ਦੇ ਵਿੱਚ ਹੀ ਬਰਬਾਦ ਹੋ ਜਾਂਦਾ ਹੈ। ਸੋ ਇਹਦੇ ਨਾਲ ਕੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਡਿਸਟਰਕਸ਼ਨ ਹੈ ਉਹਦੇ ਨਾਲ ਇੱਕ ਇਨਸਟੇਬਿਲਿਟੀ ਦੀ ਜਿਹੜੀ ਹਾਲਾਤ ਹੈ ਉਹ ਪੈਦਾ ਹੋ ਜਾਂਦੀ ਹੈ, ਮਹਿੰਗਾਈ ਵੱਧ ਜਾਂਦੀ ਹੈ, ਲੋਕਾਂ ਨੂੰ ਆਪਣਾ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਹੈ ਉਹ ਗੁਜ਼ਾਰਨੀ ਵੀ ਔਖੀ ਹੋ ਜਾਂਦੀ ਹੈ। ਸੋ ਸਾਡੇ ਸਾਰਿਆਂ ਦੇ ਸਾਹਮਣੇ ਜਿਹੜੀ ਰੀਕਨਸਟਰਕਸ਼ਨ ਦੇ ਚੈਲੰਜ ਖੜ੍ਹੇ ਹੋ ਜਾਂਦੇ ਹਨ। ਜਿਹੜੀਆਂ ਵੱਡੀਆਂ ਬਿਲਡਿੰਗਾਂ, ਵੱਡੇ ਇਨਫਰਾਸਟਰਕਚਰ ਅਸੀਂ ਬਹੁਤ ਸਾਲਾਂ ਦੇ ਵਿੱਚ ਖੜ੍ਹੇ ਕੀਤੇ ਹੁੰਦੇ ਹਨ, ਉਹ ਪਲਾਂ ਛਿਣਾਂ ਦੇ ਵਿੱਚ ਹੀ ਤਬਾਹ ਹੋ ਜਾਂਦੇ ਹਨ। ਅਤੇ ਹੋਰ ਇੱਕ ਜਿਹੜਾ ਬੜਾ ਵੱਡਾ ਜਿਹੜੀ ਤਰਾਸਦੀ ਹੈ, ਜਿਹੜਾ ਯੁੱਧ ਦਾ ਅਸਰ ਹੈ, ਉਹ ਹੈਗਾ ਸਾਈਕੋਲੋਜੀਕਲ ਅਤੇ ਸੋਸ਼ਲ। ਯੁੱਧ ਸਿਰਫ ਜੰਗ ਦੇ ਮੈਦਾਨਾਂ ਵਿੱਚ ਹੀ ਨਹੀਂ ਹੁੰਦਾ, ਇਹ ਉੱਥੇ ਰਹਿਣ ਵਾਲੇ ਲੋਕਾਂ ਦੇ ਵਿੱਚ ਉਹਨਾਂ ਨੂੰ ਇੱਕ ਸਾਈਕੋਲੋਜੀਕਲ ਟਰਾਮਾ ਟਰੋਮਾ ਦੇ ਕੇ ਜਾਂਦਾ ਹੈ, ਉਹਨਾਂ ਦੀ ਮੈਂਟਲ ਹੈਲਥ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਕਰਦਾ ਹੈ। ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ, ਐਂਗਜ਼ਾਇਟੀ ਦਾ ਸ਼ਿਕਾਰ ਹੋ ਜਾਂਦੇ ਹਨ, ਕਿਉਂਕਿ ਜਦੋਂ ਲਗਾਤਾਰ ਆਪਾਂ ਇਸ ਤਰ੍ਹਾਂ ਦੀ ਹਾਲਾਤ ਨੂੰ ਫੇਸ ਕਰਦੇ ਹਾਂ ਜਿੱਥੇ ਲਗਾਤਾਰ ਗੋਲੀਬਾਰੀ ਹੋ ਰਹੀ ਹੈ, ਸਾਨੂੰ ਆਪਣੇ ਇਲਾਕੇ ਛੱਡ ਕੇ ਜਾਣਾ ਪੈ ਰਿਹਾ ਹੈ, ਬੱਚਿਆਂ ਦੇ ਲਈ ਮਾਂ ਬਾਪ ਜਿਹੜਾ ਖਾਣਾ ਨਹੀਂ ਜੁਟਾ ਪਾ ਰਹੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਸਾਨੂੰ ਇੱਕ ਮਾਨਸਿਕ ਸਾਡੀ ਸਿਹਤ ਨੂੰ ਵੀ ਪ੍ਰਭਾਵਿਤ ਕਰਦੀਆਂ ਹਨ ਅਤੇ ਸੋਸ਼ਲ ਜਿਹੜਾ ਫੈਬਰਿਕ ਹੈ ਉਹ ਡਿਸਰਪਟ ਹੋ ਜਾਂਦਾ ਹੈ। ਬੜੀਆਂ ਵੱਡੀਆਂ ਜਿਹੜੀਆਂ ਸਾਡੀਆਂ ਕਲਚਰਲ ਹੈਰੀਟੇਜ ਨੇ ਉਹ ਦਿਨਾਂ ਦੇ ਵਿੱਚ ਹੀ ਬਰਬਾਦ ਹੋ ਜਾਂਦੀਆਂ।
ਇਸ ਤੋਂ ਬਿਨਾਂ ਜੇ ਆਪਾਂ ਇਨਵਾਇਰਮੈਂਟ ਦੀ ਗੱਲ ਕਰੀਏ, ਵਾਤਾਵਰਨ ਵੀ ਜੰਗ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ। ਬਹੁਤ ਸਾਰੇ ਜਿਹੜੇ ਪੋਲਿਊਟੈਂਟ ਨੇ, ਜਿਹੜੇ ਗੋਲਾਬਾਰੀ ਚੋਂ ਪੈਦਾ ਹੁੰਦੇ ਹਨ, ਕੈਮੀਕਲਸ ਨੇ, ਹੋਰ ਤਰ੍ਹਾਂ ਦਾ ਵੇਸਟ ਹੈ, ਉਹ ਇਨਵਾਇਰਮੈਂਟ ਦੇ ਵਿੱਚ ਫੈਲ ਜਾਂਦਾ ਹੈ ਅਤੇ ਉਹ ਸਾਲੋਂ ਸਾਲ ਖਤਮ ਨਹੀਂ ਹੁੰਦਾ। ਨਿਊਕਲੀਅਰ ਵੈਪਨ ਜਿਹੜੇ ਕਿ ਦੂਜੀ ਵਿਸ਼ਵ ਜੰਗ ਦੇ ਵਿੱਚ ਵਰਤੇ ਗਏ ਸਨ, ਉਹਨਾਂ ਦੀ ਜਿਹੜੀ ਦੁਸ਼ਪ੍ਰਭਾਵ ਨੇ, ਉਹਨਾਂ ਦੀ ਰੇਡੀਏਸ਼ਨ ਆ, ਅੱਜ ਵੀ ਜਾਪਾਨ ਦੇ ਹੀਰੋਸ਼ੀਮਾ ਅਤੇ ਨਾਗਾਸਾਕੀ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਪ੍ਰਭਾਵ ਜਿਹੜੇ ਨੇ ਉਹ ਦੇਖੇ ਜਾ ਸਕਦੇ ਹਨ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਤਾਵਰਨ ਨੂੰ ਹੋਣ ਵਾਲੇ ਚੈਲੰਜ ਨੇ, ਉਹ ਬੜੇ ਲੰਬੇ ਸਮੇਂ ਦੇ ਹੋ ਸਕਦੇ ਹਨ ਅਤੇ ਸਾਡੀ ਜਿਹੜੀ ਸਿਹਤ ਆ, ਉਹ ਜੰਗਾਂ ਯੁੱਧਾਂ ਦੇ ਕਾਰਨ ਬਹੁਤ ਬੁਰੀ ਤਰ੍ਹਾਂ ਜਿਹੜੀ ਆ ਪ੍ਰਭਾਵਿਤ ਹੋ ਸਕਦੀ ਹੈ। ਜੰਗਾਂ ਯੁੱਧਾਂ ਦੇ ਵਿੱਚ ਜਿਹੜੇ ਸਿਪਾਹੀ ਜੰਗ ਯੁੱਧ ਲੜ ਰਹੇ ਹਨ, ਉਹਨਾਂ ਦਾ ਵੀ ਬਹੁਤ ਸਰੀਰਕ ਜਿਹੜਾ ਨੁਕਸਾਨ ਹੁੰਦਾ ਹੈ। ਕਈਆਂ ਨੂੰ ਕੋਈ ਅੰਗ ਪੈਰ ਜੰਗ ਯੁੱਧ ਦੇ ਵਿੱਚ ਗੁਆ ਬੈਠਦੇ ਹਨ ਅਤੇ ਉਹ ਅਗਲੀ ਜਿਹੜੀ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੈਗੀ ਹੈ, ਉਹਦੇ ਵਿੱਚ ਅਪੰਗਤਾ ਦਾ ਉਹ ਸ਼ਿਕਾਰ ਹੋ ਜਾਂਦੇ ਹਨ। ਅਤੇ ਯੁੱਧ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਮਹਾਂਮਾਰੀਆਂ ਨੇ, ਉਹ ਵੀ ਫੈਲ ਸਕਦੀਆਂ। ਬੱਚੇ ਕੁਪੋਸ਼ਣ ਦਾ ਸ਼ਿਕਾਰ ਹੋ ਜਾਂਦੇ ਹਨ, ਜਿਹੜਾ ਆਉਣ ਵਾਲੀ ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸੋ ਇਸ ਤਰ੍ਹਾਂ ਜਿਹੜਾ ਯੁੱਧ ਹੈਗਾ ਏ, ਇਹਦੇ ਉੱਤੇ ਬਹੁਤ ਸਾਰੇ ਸਮਾਜਿਕ ਅਤੇ ਕਲਚਰਲ ਕਲਚਰਲ ਜਿਹੜੇ ਇੰਪੈਕਟ ਨੇ ਉਹ ਛੱਡ ਕੇ ਜਾਂਦਾ ਹੈ। ਸੋ ਇਹਨਾਂ ਜੰਗਾਂ ਯੁੱਧਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਰੱਖਦੀਆਂ ਹਨ। ਸੋ ਕਈ ਇਸ ਤਰ੍ਹਾਂ ਦੇ ਜਿਹੜੇ ਪ੍ਰਭਾਵ ਨੇ ਯੁੱਧ ਦੇ, ਉਹ ਲੰਬੇ ਸਮੇਂ 'ਤੇ ਨਵੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਚਲੇ ਜਾਂਦੇ ਹਨ ਅਤੇ ਜਨਰੇਸ਼ਨਸ ਨੂੰ ਵੀ ਉਹ ਯੁੱਧ ਨੇ ਜਿਹੜੇ ਯਾਦ ਰਹਿੰਦੇ ਨੇ। ਅਸੀਂ ਅੱਜ ਵੀ ਬਹੁਤ ਸਾਰੇ ਪੁਰਾਣੇ ਹੋ ਚੁੱਕੇ ਯੁੱਧਾਂ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਦੇ ਵਿੱਚ ਹੋਏ ਗਏ ਨੁਕਸਾਨ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਸੋ ਇਸ ਤਰੀਕੇ ਦੇ ਨਾਲ ਜਿਹੜਾ ਇਮੋਸ਼ਨਲ ਟਰੋਮਾ ਹੈ, ਉਹ ਸਮਾਜ ਦੇ ਵਿੱਚ ਇੱਕ ਲੰਬੇ ਸਮੇਂ ਤੱਕ ਆਪਣੇ ਪ੍ਰਭਾਵ ਜਿਹੜੇ ਨੇ ਉਹ ਛੱਡ ਕੇ ਜਾਂਦਾ ਹੈ। ਸੋ ਬਹੁਤ ਸਾਰੇ ਲੋਕ ਕੀ ਜਿਹੜੇ ਨੇ ਆਪਣਿਆਂ ਤੋਂ ਵਿਛੜ ਜਾਂਦੇ ਨੇ, ਕਈ ਤਰ੍ਹਾਂ ਦੇ ਰਿਫਿਊਜੀ ਕ੍ਰਾਈਸਿਸ ਸਾਹਮਣੇ ਆ ਜਾਂਦੇ ਹਨ, ਪਰਿਵਾਰ ਇੱਕ ਦੂਜੇ ਤੋਂ ਵਿਛੜ ਜਾਂਦੇ ਹਨ। ਸੋ ਕਮਿਊਨਿਟੀ ਦੇ ਵਿੱਚ ਜਿਹੜਾ ਇੱਕ ਸਾਈਕੋਲੋਜੀਕਲ ਟਰੋਮਾ ਸਾਨੂੰ ਦੇ ਕੇ ਜਾਂਦਾ ਹੈ। ਸੋ ਇਸ ਤਰੀਕੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਯੁੱਧ ਜਿਹੜੇ ਨੇ ਉਹ ਬਹੁਤ ਹੀ ਦੂਰਗਾਮੀ ਜਿਹੜੇ ਲੰਬੇ ਸਮੇਂ ਦੇ ਪ੍ਰਭਾਵ ਨੇ ਸਮਾਜ ਦੇ ਵਿੱਚ ਛੱਡ ਕੇ ਜਾਂਦੇ ਨੇ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਨਿੱਜੀ ਤੌਰ 'ਤੇ ਵੀ, ਸਮਾਜ ਦੇ ਤੌਰ 'ਤੇ ਹਮੇਸ਼ਾ ਇਹ ਕੋਸ਼ਿਸ਼ਾਂ ਕਰਦੇ ਰਹਿੰਦੇ ਰਹਿਣਾ ਚਾਹੀਦਾ ਹੈ ਕਿ ਅਸੀਂ ਜੰਗਾਂ ਯੁੱਧਾਂ ਨੂੰ ਖਤਮ ਕਰਨ ਦੇ ਲਈ ਕੀ ਕੀ ਕਰ ਸਕਦੇ ਹਾਂ। ਸੋ ਜੰਗ ਯੁੱਧ ਨੂੰ ਜਿਵੇਂ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਵਾਰ ਕੀ ਹੈ ਕਿ ਜਿਹੜੇ ਸਾਡੇ ਮੀਡੀਆ ਹਾਊਸਸ ਨੇ, ਕਈ ਵਾਰੀ ਉਹਨੂੰ ਇੱਕ ਸੈਲੀਬ੍ਰੇਸ਼ਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਸੋ ਇੱਕ ਉਨਮਾਦ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਜੰਗ ਯੁੱਧ ਜਿਹੜੇ ਨੇ ਕਦੇ ਵੀ ਮਨੁੱਖਤਾ ਦੇ ਲਈ ਲਾਭਕਾਰੀ ਨਹੀਂ ਹੋ ਸਕਦੇ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਜੰਗਾਂ ਯੁੱਧਾਂ ਦੇ ਵਿਰੁੱਧ ਹਮੇਸ਼ਾ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਜਿਹੜੇ ਮਨੁੱਖਤਾ ਏ ਉਹਨੂੰ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਾ ਸਕੀਏ ਅਤੇ ਦੁਨੀਆ ਨੂੰ ਇੱਕ ਸੋਹਣੀ ਦੁਨੀਆ ਬਣਾ ਸਕੀਏ। ਅਤੇ ਜੰਗਾਂ ਯੁੱਧਾਂ ਦੇ ਵਿੱਚ ਹੋਣ ਵਾਲੇ ਖਰਚ ਨੂੰ ਜਾਂ ਉਹਨਾਂ ਦੀ ਤਿਆਰੀ ਦੇ ਉੱਤੇ ਜਿਹੜਾ ਅਸੀਂ ਖਰਚ ਕਰਦੇ ਹਾਂ, ਵੱਡੀਆਂ ਵੱਡੀਆਂ ਫੌਜਾਂ ਤਿਆਰ ਕਰਦੇ ਹਾਂ, ਹਥਿਆਰਾਂ ਦੇ ਉੱਤੇ ਅਰਬਾਂ ਰੁਪਏ ਖਰਚ ਕਰਦੇ ਹਾਂ, ਉਸੇ ਪੈਸੇ ਨੂੰ ਅਸੀਂ ਮਨੁੱਖਤਾ ਦੇ ਭਲੇ ਲਈ ਖਰਚ ਸਕਦੇ ਹਾਂ, ਵੱਡੇ ਹਸਪਤਾਲ ਬਣਾ ਸਕਦੇ ਹਾਂ, ਯੂਨੀਵਰਸਿਟੀਆਂ ਬਣਾ ਸਕਦੇ ਹਾਂ। ਸੋ ਇਸ ਤਰੀਕੇ ਨਾਲ ਅਸੀਂ ਮਨੁੱਖਤਾ ਦਾ ਜਿਹੜਾ ਹੈ ਭਲਾ ਕਰ ਸਕਦੇ ਹਾਂ। ਸੋ ਦੋਸਤੋ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਗੱਲਬਾਤ ਆ ਉਹ ਚੰਗੀ ਲੱਗੀ ਹੋਵੇਗੀ। ਤੇ ਸਾਰਿਆਂ ਨੂੰ ਮੈਂ ਜਾਣ ਲੱਗੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਚੈਨਲ Punjab journey ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਰੱਬ ਰਾਖਾ।